ਅੱਗੇ ਹੁਣ ਚਮਕੌਰ ਗੜ੍ਹੀ 'ਚ ਪਾਤਸ਼ਾਹ ਦਾ ਉਤਾਰਾ ਹੋ ਗਿਆ, ਪੜਾਅ ਹੋ ਗਿਆ, ਤੇ ਆਓ ਕੁਝ ਕੁ ਮੰਗਲ ਚਮਕੌਰ ਗੜ੍ਹੀ ਦਾ ਵੀ ਕਰੀਏ। ਜਿਸ ਦਮ ਹੁਏ ਚਮਕੌਰ ਮੇ ਸਿੰਘੋਂ ਕੇ ਉਤਾਰੇ, ਚਿੱਲਾਏ ਹੁਏ ਸ਼ੇਰ ਥੇ ਸਭ ਗੈਜ ਕੇ ਮਾਰੇ। ਆਂਖੋਂ ਸੇ ਨਿਕਲਤੇ ਥੇ ਦਲੇਰੋਂ ਕੇ ਸ਼ਰਾਰੇ, ਸਤਿਗੁਰ ਕੇ ਸਿਵਾ ਔਰ ਗਜਬਨਾਕ ਥੇ ਸਾਰੇ। ਜਿਸ ਦਮ ਹੁਏ ਚਮਕੌਰ ਮੇ ਸਿੰਘੋਂ ਕੇ ਉਤਾਰੇ। ਜੋਗੀ ਜੀ ਲਿਖਦੇ ਆ, ਕਹਿੰਦੇ ਜਿਹੜੇ ਵੇਲੇ ਸਿੰਘਾਂ ਦਾ ਉਤਾਰਾ, ਭਾਵ ਕਲਗੀਧਰ ਸਿੰਘ ਸਾਹਿਬ ਜੀ ਇਸ ਚਮਕੌਰ ਗੜ੍ਹੀ ਦੇ ਵਿੱਚ ਪਹੁੰਚੇ, ਦਮਦਮਾ ਸਾਹਿਬ ਵਾਲੀ ਜਗ੍ਹਾ ਤੇ ਆ ਕੇ ਉਤਰੇ, ਝੁਲਾਏ ਹੋਏ ਸ਼ੇਰ ਥੇ ਸਭ ਗੈਜ ਕੇ ਮਾਰੇ। ਜਿਹੜੇ ਬੱਬਰ ਸ਼ੇਰ ਸੀ ਨਾ ਕਲਗੀਧਰ ਦੇ, ਸਿੰਘ ਸਾਹਿਬ ਦੇ ਬਲਵਾਨ ਸੂਰਮੇ, ਕਹਿੰਦੇ ਗੈਜ ਬਸ ਮਾਨੋ ਸ਼ੋਲਾ ਹੀ ਭੜਕਦੇ ਸੀ ਉਹਨਾਂ ਦੀਆਂ ਅੱਖਾਂ 'ਚ, ਤੇ ਅੰਦਰੋਂ ਵੀ ਮਾਨੋ ਅੱਗ ਹੀ ਉਗਲਦੇ ਸੀ, ਐਸੇ ਵੀਰ ਰਸ ਨਾਲ ਭਿੱਜੇ ਹੋਏ। ਆਂਖੋਂ ਸੇ ਨਿਕਲਤੇ ਥੇ ਦਲੇਰੋਂ ਕੇ ਸ਼ਰਾਰੇ, ਅੱਖ ਨਹੀਂ ਮਿਲਦੀ ਸੀ ਉਹਨਾਂ ਨਾਲ ਕਿਸੇ ਦੀ। ਕਹਿੰਦੇ ਮਾਨੋ ਅੱਖਾਂ ਦੇ ਵਿੱਚੋਂ ਅੱਗ ਦੇ ਅੰਗਿਆਰ ਝੜਦੇ ਸੀ ਉਹਨਾਂ ਚਾਲੀ ਮੁਕਤਿਆਂ ਦੇ। ਸਤਿਗੁਰ ਕੇ ਸਿਵਾ ਔਰ ਗਜਬਨਾਕ ਥੇ ਸਾਰੇ। ਇੱਕ ਸੱਚੇ ਪਾਤਸ਼ਾਹੀ ਸ਼ਾਂਤ ਨੇ, ਸੱਚੇ ਪਾਤਸ਼ਾਹੀ ਸਹਿਜ ਵਿੱਚ ਨੇ, ਟਿਕਾਓ ਵਿੱਚ ਨੇ, ਤੇ ਬਾਕੀ ਫੌਜ ਤੇ ਬਸ ਜੰਗ ਜੰਗ ਹੀ ਕਰ ਰਹੀ ਸੀ ਵੀ ਕਦੋਂ ਮੁਗਲਾਂ ਨਾਲ ਭੇੜ ਪਵੇ ਤੇ ਅਸੀਂ ਮੈਦਾਨੇ ਜੰਗ 'ਚ ਇਹਨਾਂ ਦੀ ਸਫਾਈ ਕਰੀਏ। ਗੁੱਸੇ ਸੇ ਨਜ਼ਰ ਜਾਤੀ ਥੀ ਅਫਵਾਜ ਉਦੂ ਪਰ, ਤੇਗੇ ਸੇ ਨਿਗਾਹ ਪੜਤੀ ਥੀ ਦੁਸ਼ਮਨ ਕੇ ਗੁਲੂ ਪਰ। ਕਹਿੰਦੇ ਸਿੰਘਾਂ ਦੀ ਗੁੱਸੇ 'ਚ ਨਾ ਨਜ਼ਰ ਅਫਵਾਜ ਉਦੂ ਪਰ, ਫੌਜ ਦਾ ਬਹੁ ਵਚਨ ਹੈ ਅਫਵਾਜ, ਬਹੁਤੀ ਫੌਜ, ਉਦੋਂ ਦੁਸ਼ਮਣ ਨੂੰ ਕਹਿੰਦੇ, ਦੁਸ਼ਮਣ ਦੀ ਫੌਜ। ਕਹਿੰਦੇ ਕਦੇ ਨਿਗਾਹ ਆਪਣੀ ਤਲਵਾਰ ਦੀ ਧਾਰ ਤੇ ਮਾਰਦੇ ਨੇ, ਕਦੇ ਨਿਗਾਹ ਉਹ ਆਉਣ ਵਾਲੇ ਦੁਸ਼ਮਣ ਦੀ ਗਰਦਨ ਤੇ ਮਾਰਦੇ ਨੇ ਕਿ ਕਿਵੇਂ ਉਡਾਉਣੀ ਹੈ। ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਡੂਬੇ ਹੁਏ ਸਰਸਾ ਮੇ ਪਿਆਰੇ ਨਜ਼ਰ ਆਏ। ਜੇ ਦੇਖ ਕੇ ਬਿਗੜੇ ਹੁਏ ਸਾਰੇ ਨਜ਼ਰ ਆਏ, ਬਿਫਰੇ ਹੁਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ। ਆ ਜਿਹੜਾ ਸਤਲੁਜ ਦਰਿਆ ਨਾ, ਆ ਨਹਿਰ ਤਾਂ ਅੰਗਰੇਜ਼ਾਂ ਨੇ ਬਣਾਈ ਆ ਬਾਅਦ ਚ, ਪਹਿਲਾਂ ਦਰਿਆ ਵਗਦਾ ਸੀ ਸਤਲੁਜ। ਦੂਰ ਤੋਂ ਜਦੋਂ ਦਰਿਆ ਦੇ ਸਤਲੁਜ ਦੇ ਸਰਸਾ ਦੇ ਕਿਨਾਰੇ ਸਿੰਘਾਂ ਨੂੰ ਨਜ਼ਰ ਆਏ ਨਾ, ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਡੂਬੇ ਹੋਏ ਸਰਸਾ ਮੇ ਪਿਆਰੇ ਨਜ਼ਰ ਆਏ। ਜਿਹੜੇ ਪਾਰ ਲੰਘ ਗਏ ਫਿਰ ਉਹ ਪਿਛਲਿਆਂ ਬਾਰੇ ਸੋਚਦੇ ਆ ਵੀ ਉਹ ਕਿਉਂ ਨਹੀਂ ਆਏ, ਕਿੱਥੇ ਰਹਿ ਗਏ।
ਡੁੱਬੇ ਹੋਏ ਸਰਸਾ 'ਚ ਨਜ਼ਰ ਆ ਰਹੇ ਨੇ ਤੇ ਕੁਝ ਕੁ ਤਰੇ ਵੀ ਜਾਂਦੇ ਹੋਣਗੇ। ਜਿਹੇ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ। ਸਾਹਿਬ ਨਜ਼ਰ ਮਾਰ ਰਹੇ ਆ ਸਿੰਘਾਂ ਦੇ ਫੌਜ ਤੇ, ਤੇ ਉਹ ਚੀਜ਼ ਨੂੰ ਦੇਖ ਕੇ ਨਾ ਸਿੰਘਾਂ ਦੇ ਅੰਦਰ ਹੁਣ ਜਵਾਲਾਮੁਖੀ ਫੜ ਰਿਹਾ ਵੀ ਉਹ ਸਾਡਾ ਪਰਿਵਾਰ ਵਿਛੋੜਤਾ, ਸਾਡੇ ਸਿੰਘਾਂ ਦਾ ਨੁਕਸਾਨ ਕਰਤਾ। ਬਸ ਹੁਣ ਵੀਰ ਰਸ ਦੇ ਨਾਲ ਭਿੱਜੇ ਹੋਏ ਸੂਰਮੇ ਨਜ਼ਰ ਮਾਰ ਰਹੇ ਨੇ। ਬਿਫਰੇ ਹੋਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ, ਤੇ ਜਿਹੜੇ ਵਿਛੜ ਗਏ ਸੀ ਉਹਨਾਂ ਦੀ ਵੀ ਹੁਣ ਯਾਦ ਆਈ ਹੈ, ਪਤਾ ਨਹੀਂ ਕਿੱਥੇ ਹੋਣਗੇ, ਕਿਵੇਂ ਹੋਣਗੇ। ਕਹਤੇ ਥੇ ਇਜਾਜ਼ਤ ਹੀ ਨਹੀਂ ਹੈ ਹਮੇਂ ਰਨ ਕੀ, ਮਿੱਟੀ ਤੱਕ ਉਡਾ ਸਕਦੇ ਹੈਂ ਦੁਸ਼ਮਨ ਕੇ ਚਮਨ ਕੀ। ਬਾਬਾ ਅਜੀਤ ਸਿੰਘ ਕਹਿੰਦਾ ਨਾ, ਪਾਤਸ਼ਾਹ ਨੇ ਮੈਨੂੰ ਲੜਨ ਦੀ ਆਗਿਆ ਨਹੀਂ ਦਿੱਤੀ ਉਹ ਸ਼ਾਹੀ ਟਿੱਬੀ ਤੇ, ਤੇ ਨਹੀਂ ਤਾਂ ਸਰਸਾ ਤੱਕ ਪਹੁੰਚਣ ਨਹੀਂ ਦਿੰਦਾ ਸੀ ਕਿਸੇ ਨੂੰ। ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਨ ਕੀ, ਕਹਿ ਰਹੇ ਸੀ ਸਿੰਘਾਂ ਨੂੰ, ਕਹਿੰਦੇ ਮਹਾਰਾਜ ਨੇ ਮੈਨੂੰ ਲੜਨ ਨਹੀਂ ਦਿੱਤਾ ਇੱਥੇ, ਮੈਂ ਉਦੇ ਸਿੰਘ ਦੇ ਨਾਲ ਖੜ ਕੇ ਸ਼ਾਹੀ ਟਿੱਬੀ ਤੇ ਹੀ ਰੋਕਣਾ ਸੀ ਦਲ, ਪਰ ਮੈਨੂੰ ਇਜਾਜ਼ਤ ਨਹੀਂ ਮਿਲੀ ਬਾਦਸ਼ਾਹ ਤੋਂ। ਨਹੀਂ ਤੇ ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਣ ਕੇ ਚਮਨ ਕੀ। ਕਹਿੰਦੇ ਦੁਸ਼ਮਣਾਂ ਦੇ ਬਗੀਚੇ ਦੀ ਨਾ ਮਿੱਟੀ ਤੱਕ ਉਡਾ ਸਕਦੇ ਆ, ਪਰ ਸਾਨੂੰ ਆਗਿਆ ਨਹੀਂ ਦੇ ਰਹੇ ਬਾਦਸ਼ਾਹ। ਤੂਫਾਨ ਜਦ ਦਰਿਆ ਕੋ ਅਬ ਪਾਰ ਕਰੇਂਗੇ, ਠੋਕਰ ਸੇ ਹਰ ਇੱਕ ਮੌਜ ਕੋ ਹਮ ਵਾਰ ਕਰੇਂਗੇ। ਬਦ ਅਹਿਦ ਸਿਤਮਗਾਰੋਂ ਸੇ ਪੈਕਾਰ ਕਰੇਂਗੇ, ਹਮ ਦੋਨੋਂ ਹੀ ਦਸ ਲੱਖ ਕੋ ਫਿਲਨਾਰ ਕਰੇਂਗੇ। ਜੁਝਾਰ ਸਿੰਘ ਤੇ ਅਜੀਤ ਸਿੰਘ ਇੱਕ ਦੂਜੇ ਨੂੰ ਇਹ ਬਚਨ ਕਹਿ ਰਹੇ ਨੇ। ਕਹਿੰਦੇ ਜਦੋਂ ਹੜ੍ਹ ਆਇਆ ਹੋਇਆ ਸੀ ਨਾ ਸਰਸਾ 'ਚ, ਜਦੋਂ ਪਾਰ ਨਿਕਲ ਗਏ, ਕਹਿੰਦੇ ਚਲੋ ਉਹ ਵੀ ਪਾਰ ਆ ਜਾਣਗੇ, ਆਪਣਾ ਪਿੱਛਾ ਕਰਕੇ ਪਹੁੰਚ ਜਾਣਗੇ। ਠੋਕਰ ਸੇ ਹਰ ਇੱਕ ਮੌਜ ਕੋ ਹਮ ਵਾਰ ਕਰੇਂਗੇ। ਕਹਿੰਦੇ ਸਾਡੇ ਰਾਹ 'ਚ ਆਉਣ ਵਾਲੀ ਹਰ ਇੱਕ ਠੋਕਰ ਨੂੰ ਅਸੀਂ ਠੋਕਰ ਦੇ ਨਾਲ ਹੀ ਪਾਸੇ ਕਰਾਂਗੇ। ਹਮ ਵਾਰ ਕਰੇਂਗੇ, ਅਸੀਂ ਬਰਾਬਰ ਸਮਤਲ। ਇਹ ਆਸਾ ਦੀ ਵਾਰ ਵੀ ਕਹਿੰਦੀ ਆ, ਕਹਿੰਦੇ ਜਿਹਾ ਵੇਖੈ ਤੇਹਾ ਵੇਖ। ਤੁਸੀਂ ਕਿਸੇ ਦਾ ਸਤਿਕਾਰ ਕਰੀ ਜਾਓ ਤੇ ਉਹ ਬੇਇੱਜ਼ਤੀ ਕਰਨ ਨੂੰ ਫਿਰਦਾ ਹੋਵੇ, ਫੇਰ ਨਹੀਂ ਬਖਸ਼ੀਦਾ, ਫੇਰ ਹਿਸਾਬ ਕਿਤਾਬ ਨਿਬੇੜ ਦੇਈਦਾ ਹੁੰਦਾ। ਇਸ ਕਰਕੇ ਸਿੰਘ ਵੀ ਕਹਿੰਦੇ ਜਿਹੜੀ ਠੋਕਰ ਸਾਡੇ ਰਸਤੇ 'ਚ ਆਏਗੀ ਅਸੀਂ ਠੋਕਰ ਨਾਲ ਹੀ ਪਾਸੇ ਕਰਾਂਗੇ। ਬਦ ਅਹਿਦ ਸਿਤਮਗਾਰੋਂ ਸੇ ਪੈਕਾਰ ਕਰੇਂਗੇ। ਬਦ ਅਹਿਦ ਉਹ ਜਿਹੜੇ ਬਚਨ ਕਰਕੇ ਮੁੱਕਰ ਜਾਂਦੇ ਨੇ, ਉਹਨਾਂ ਨੂੰ ਬਦ ਅਹਿਦ ਕਹਿੰਦੇ। ਸਿਤਮਗਾਰੋਂ, ਜਿਹੜੇ ਜ਼ਾਲਮ ਨੇ, ਪਾਪੀ ਨੇ, ਸੇ ਪੈਕਾਰ ਕਰੇਂਗੇ, ਕਹਿੰਦੇ ਅਸੀਂ ਮੈਦਾਨੇ ਜੰਗ 'ਚ ਹੀ ਟੱਕਰਾਂਗੇ ਨਾਲ। ਹਮ ਦੋਨੋਂ ਹੀ ਦਸ ਲੱਖ ਕੋ ਫਿਲਨਾਰ ਕਰੇਂਗੇ। ਅਜੀਤ ਸਿੰਘ ਤੇ ਜੁਝਾਰ ਸਿੰਘ ਕਹਿੰਦੇ ਭਰਾ ਕੋਈ ਗੱਲ ਨਹੀਂ, ਬਾਦਸ਼ਾਹ ਕਿਰਪਾ ਕਰਨ, ਆਪਾਂ ਦੋਨੋਂ ਹੀ ਦਸ ਲੱਖ ਨੂੰ ਟੱਕਰਾਂਗੇ, ਤਹਿਸ ਨਹਿਸ ਕਰ ਦਿਆਂਗੇ। ਦਾਦੀ ਹੈ ਕਿਧਰ, ਮਾਏ ਕਿਧਰ, ਭਾਈ ਕਹਾਂ ਹੈ, ਆਂਖੋਂ ਸੇ ਕਈ ਖਾਲਸੇ ਪਿਆਰੇ ਵੀ ਨਿਹਾ ਹੈ। ਨਾ ਦਾਦੀ ਦਿਸਦੀ ਆ, ਨਾ ਮਾਤਾਵਾਂ ਦਿਸਦੀਆਂ, ਨਾ ਭਾਈ ਦਿਸਦੇ ਆ। ਜਾਨਾਂ ਤੋਂ ਪਿਆਰੇ ਸਿੰਘ ਜਿਹੜੇ ਛਾਵਾਂ ਬਣ ਕੇ ਖੜੇ ਰਹਿੰਦੇ ਸੀ। ਜੁਝਾਰ ਸਿੰਘ ਕਹਿੰਦਾ ਅਜੀਤ ਸਿੰਘ ਮੈਨੂੰ ਨਜ਼ਰ ਨਹੀਂ ਆਇਆ, ਟੱਪਿਆ ਨਹੀਂ ਕੋਈ ਸਰਸਾ ਚੋਂ। ਆਂਖੋਂ ਸੇ ਕਈ ਖਾਲਸੇ, ਉਹ ਕਈ ਖਾਲਸੇ ਵੀ ਨਜ਼ਰ ਨਹੀਂ ਆਉਂਦੇ ਮੈਨੂੰ। ਉਹ ਉਦੇ ਸਿੰਘ ਨਹੀਂ ਆਇਆ ਸ਼ਾਹੀ ਟਿੱਬੀ ਤੋਂ, ਬੜੇ ਬੜੇ ਸੂਰਮੇ ਮੈਨੂੰ ਕੋਈ ਪਾਰ ਆਇਆ ਨਹੀਂ ਦਿਸਿਆ। ਆਂਖੋਂ ਸੇ ਕਈ ਖਾਲਸੇ ਪਿਆਰੇ ਵੀ ਨਿਹਾ ਹੈ। ਅਜੀਤ ਸਿੰਘ ਨੂੰ ਜੁਝਾਰ ਸਿੰਘ ਕਹਿ ਰਿਹਾ ਕਈ ਪਿਆਰੇ ਮੈਨੂੰ ਨਜ਼ਰ ਨਹੀਂ ਆ ਰਹੇ, ਲੱਗਦਾ ਉਹ ਜੰਗ ਦੀ ਭੇਟ ਚੜ ਗਏ। ਧੋਖਾ ਦਿਆ ਹਰ ਸਿੰਘ ਕੋ ਪੈਮਾ ਸ਼ਿਕਨੋਂ ਨੇ, ਬੇਮਿਹਰੋਂ ਨੇ, ਬੇਧਰਮੋਂ ਨੇ, ਈਮਾ ਸ਼ਿਕਨੋਂ ਨੇ। ਫਿਰ ਗੁੱਸਾ ਫੇਰ ਚੜ ਗਿਆ, ਕਹਿੰਦਾ ਧੋਖਾ ਦਿੱਤਾ ਇਹਨਾਂ ਬੇਈਮਾਨਾਂ ਨੇ, ਪੈਮਾ ਸ਼ਿਕਨੋਂ ਨੇ, ਤੇ ਜਿਹੜੇ ਵਾਅਦਾ ਕਰਕੇ ਤੋੜਨ ਵਾਲੇ ਨੇ, ਧੋਖੇਬਾਜ਼ ਹੈ, ਬੇਮਿਹਰੋਂ ਨੇ, ਇਹ ਕਿਸੇ ਦੀ ਦਿਲ ਦੀ ਦਰਦਨਾਕ ਕਹਾਣੀ ਨੂੰ ਸਮਝਣ ਵਾਲੇ ਨਹੀਂ ਆ। ਬੇਧਰਮੋਂ ਨੇ, ਸੌਹਾਂ ਖਾ ਕੇ ਮੁੱਕਰ ਗਏ, ਧਰਮੀ ਵੀ ਨਹੀਂ ਆ। ਈਮਾ ਸ਼ਿਕਨੋਂ ਨੇ, ਤੇ ਈਮਾ ਸ਼ਿਕਨੋਂ ਹੁੰਦੇ ਆ ਜਿਹੜਾ ਆਪਣੇ ਧਰਮ ਦੀ, ਇਮਾਨ ਦੀ ਪਰਵਾਹ ਹੀ ਨਾ ਕਰੇ, ਵੀ ਇਹ ਗੱਲ ਆਪਣੇ ਨਹੀਂ ਕਰਨ ਵਾਲੀ, ਸੋਚੇ ਹੀ ਨਾ।